ਬਾਬੇ ਨਾਨਕ ਦੀ ਤੱਕੜੀ ਕਹਿ ਕੇ ਕਿ ਧਾਰਮਿਕ ਜਿਹੜੇ ਚੋਣ ਨਿਸ਼ਾਨ ਧਾਰਮਿਕ ਮੁੱਦਿਆਂ ਤੇ ਲੈ ਕੇ ਜਾਣਾ, ਕੀ?
ਸੋ ਜਿਵੇਂ ਅ, ਅਕਾਲੀ ਦਲ ਦੀ ਸਿਆਸਤ ਆਪਾਂ ਨੇ ਸ਼ੁਰੂ ਤੋਂ ਦੇਖੀ ਹੈ ਕਿ ਬਹੁਤ ਜ਼ਿਆਦਾ ਉਸੇ ਰਾਹ ਤੇ ਜਿਵੇਂ ਹੁਣ ਬੀਜੇਪੀ ਤੁਰ ਪਈ ਕਿ ਇੱਕ ਰਾਮ ਮੰਦਿਰ ਇੱਕ ਧਾਰਮਿਕ ਪ੍ਰੋਗਰਾਮ ਨੂੰ ਬੀਜੇਪੀ ਨੇ ਆਪਣਾ ਪ੍ਰੋਗਰਾਮ ਬਣਾ ਲਿਆ ਕਿ ਜਿਹੜੀ ਬਾਬੇ ਨਾਨਕ ਦੀ ਤੱਕੜੀ ਆ ਉਹ ਅਕਾਲੀ ਦਲ ਦੀ ਤੱਕੜੀ ਆ।
ਹੂੰ।
ਸੋ ਅਕਾਲੀ ਦਲ ਹੋਂਦ ਵਿੱਚ ਆਉਂਦਾ ਸੌ ਸਾਲ ਪਹਿਲਾਂ, ਬਾਬਾ ਨਾਨਕ ਪੰਜ ਸੌ ਛੇ ਸੌ ਸਾਲ ਪਹਿਲਾਂ ਧਰਤੀ ਤੇ ਆਏ ਨੇ। ਇਹ ਬਹੁਤ ਬੜਾ ਮਸਲਾ ਜਿਹੜਾ ਆਉਣ ਵਾਲੇ ਸਮੇਂ 'ਚ ਨਿਕਲ ਕੇ ਬਾਹਰ ਆਊਗਾ। ਜਦੋਂ ਬੀਜੇਪੀ ਸੱਤਾ ਤੋਂ ਬਾਹਰ ਜਾਊਗੀ ਉਦੋਂ ਬੀਜੇਪੀ ਦੇ ਘਪਲੇ ਵੀ ਸਾਹਮਣੇ ਆਉਣਗੇ ਤੇ ਬੀਜੇਪੀ ਨੇ ਜਿਹੜੀ ਧਰਮ 'ਚ ਘੁਸਪੈਠ ਕਰੀ ਆ, ਨਕਲੀ ਸ਼ੰਕਰਾਚਾਰੀਆ ਬਣਾਏ ਨੇ। ਜੱਦਣ ਬੀਜੇਪੀ ਸੱਤਾ ਤੋਂ ਬਾਹਰ ਗਈ, ਇਹ ਨਕਲੀ ਸੰਤ ਨਕਲੀ ਮਹਾਤਮਾ ਦੇ ਕੱਚੇ ਚਿੱਠੇ ਸਭ ਦੇ ਸਾਹਮਣੇ ਆਉਣਗੇ।
ਹੂੰ
ਜਿਵੇਂ ਕੁਛ ਮਹਾਂਪੁਰਸ਼ ਜੇਲ੍ਹਾਂ ਦੀ ਹਵਾ ਖਾ ਰਹੇ ਨੇ ਜਿਹੜੇ ਅੱਜ ਬੀਜੇਪੀ ਦੇ ਗੁਣਗਾਨ, ਜਿਨ੍ਹਾਂ ਦਾ ਕੰਮ ਧਾਰਮਿਕ ਦਾ ਗੁਣਗਾਨ ਕਰਨਾ ਨਹੀਂ, ਕਿਸੇ ਧਰਮ ਦੀ ਭਲਾਈ ਕਰਨਾ ਨਹੀਂ, ਸਿਰਫ ਬੀਜੇਪੀ ਦੇ ਲੀਡਰਾਂ ਦਾ ਗੁਣਗਾਨ ਕਰਨਾ ਜਿਨ੍ਹਾਂ ਦਾ ਕਰਮ ਬਣ ਗਿਆ।
ਹੂੰ ਹੂੰ
ਸੋ ਸਰਕਾਰਾਂ ਵੀ ਤਾਂ ਹੀ ਚੱਲਣਗੀਆਂ ਜੇ ਲੋਕਤੰਤਰ ਬਚੂਗਾ। ਭ੍ਰਿਸ਼ਟਾਚਾਰੀਆਂ ਨੂੰ ਵੀ ਅਸੀਂ ਜੇਲ੍ਹਾਂ ਅੰਦਰ ਤਾਂ ਹੀ ਸਿੱਟ ਸਕਾਂਗੇ ਜੇ ਲੋਕਤੰਤਰ ਦੇ ਨਾਲ ਆਮ ਆਦਮੀ ਪਾਰਟੀ ਕੋਲ ਜਾਂ ਕਿਸੇ ਹੋਰ ਦੂਜੀ ਪਾਰਟੀ ਕੋਲ ਪਾਵਰਾਂ ਆਉਣਗੀਆਂ, ਸਰਕਾਰਾਂ ਬਣਨਗੀਆਂ।
ਜੀ
ਪਰ ਬੀਜੇਪੀ ਜਿਹੜੀ ਲੋਕ ਮਾਰੂ ਨੀਤੀਆਂ ਦੇ ਨਾਲ ਚੱਲ ਰਹੀ ਹੈ, ਉਹ ਲੋਕਤੰਤਰ ਨੂੰ ਛੱਡ ਕੇ ਅਣਮਨੁੱਖੀ ਤਸੀਹੇ, ਅਣਮਨੁੱਖੀ ਅਧਿਕਾਰ ਤੇ ਮਨੁੱਖਤਾ ਨੂੰ ਪਿੱਛੇ ਛੱਡਦੀ ਹੋਈ ਕੁਛ ਨਵੇਂ ਤਰੀਕੇ ਈਜਾਦ ਕਰ ਲਏ ਉਹਨੇ ਰਾਜਨੀਤੀ ਕਰਨ ਦੇ, ਜਿਹੜੇ ਲੋਕਤੰਤਰ ਲਈ ਖਤਰਾ ਨੇ।
ਜੀ।
ਉਹਨਾਂ ਦੇ ਮੁਤਾਬਕ ਉਹ ਪੂਰੇ ਦੇਸ਼ ਤੇ ਰਾਜ ਕਰਨਾ ਚਾਹੁੰਦੀ ਆ ਤੇ ਰਾਜ ਕਰਨਾ ਮਾੜੀ ਗੱਲ ਨਹੀਂ।
ਜੀ।
ਲੋਕਤੰਤਰ ਜੇ ਲੋਕ ਉਹਨਾਂ ਨੂੰ ਰਾਜ ਕਰਨ ਦਾ ਮੌਕਾ ਦਿੰਦੇ ਨੇ ਤਾਂ ਰਾਜ ਕਰਨ, ਪਰ ਜਿਹੜਾ ਉਹ ਧੱਕੇ ਨਾਲ ਰਾਜ ਲੈਣਾ ਚਾਹੁੰਦੇ ਨੇ, ਆਮ ਲੋਕਾਂ ਦੇ ਲੀਡਰਾਂ ਨੂੰ ਡਰਾਉਣਾ ਚਾਹੁੰਦੇ ਨੇ, ਧਮਕਾਉਣਾ ਚਾਹੁੰਦੇ ਨੇ, ਜਿਵੇਂ ਸਤਿੰਦਰ ਜੈਨ ਅਠਾਰਾਂ ਮਹੀਨਿਆਂ ਤੋਂ ਜੇਲ੍ਹ 'ਚ ਨੇ।
ਜੇਕਰ ਗੱਲ ਕਰੀਏ ਬੈਲਟ ਪੇਪਰ ਦੀ ਗੱਲ ਕਰਦੇ ਹਾਂ ਆਪਾਂ, ਮੁੱਖ ਮੰਤਰੀ ਸਾਹਿਬ ਦਾ ਬਿਆਨ ਲੱਗਿਆ ਸੀ ਕਿ ਕਿ ਪੀਐਮ ਮੋਦੀ ਸਾਹਿਬ ਕਿਉਂ ਭੱਜਦੇ ਨੇ, ਕਿ ਈਵੀਐਮ ਮਸ਼ੀਨਾਂ ਦੀ ਬਜਾਏ ਬੈਲਟ ਪੇਪਰਾਂ ਤੋਂ ਕਿਉਂ ਭੱਜਦੇ ਨੇ?
ਜਿਹੜਾ ਮਸਲਾ ਹੈ ਇਹ ਰਾਜਨੀਤਿਕ ਪਾਰਟੀਆਂ ਵੱਖ-ਵੱਖ ਪਲੇਟਫਾਰਮਾਂ ਦੇ ਥਰੂ ਸੁਪਰੀਮ ਕੋਰਟ 'ਚ ਵੀ ਚੱਕ ਚੁੱਕੀਆਂ ਨੇ।
ਹੂੰ
ਇਹ ਫੈਸਲਾ ਚੋਣ ਕਮਿਸ਼ਨ ਨੇ ਕਰਨਾ ਤੇ ਚੋਣ ਕਮਿਸ਼ਨ ਦੀ ਇੱਕ ਡਿਊਟੀ ਬਣਦੀ ਹੈ ਕਿ ਉਹ ਦੇਸ਼ ਦੇ ਲੋਕਾਂ ਨੂੰ, ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਸੰਤੁਸ਼ਟੀ ਕਰਾਉਣ।
ਹੂੰ ਮੰਗ ਕਿਉਂ ਕੀਤੀ ਹੈ? ਜਿਵੇਂ ਕਿ ਆਪਾਂ ਗੱਲ ਕਰੀਏ ਬੈਲਟ ਪੇਪਰ ਦੀ ਮੰਗ ਕਿਉਂ ਕੀਤੀ ਹੈ? ਕਿ ਕੋਈ ਇਹਦੇ 'ਚ ਘਪਲੇ ਦੀ ਗੱਲ ਕਰਦੇ ਸੀ?
ਸੋ ਕਿਤੇ ਕਿਤੇ ਦੇਖਣ ਨੂੰ ਲੱਗਦਾ ਜਿੱਥੇ ਬੀਜੇਪੀ ਦੀ ਵੋਟ ਹੁੰਦੀ ਹੈ ਦਸ ਪਰਸੈਂਟ, ਪਰ ਈਵੀਐਮ 'ਚੋਂ ਵੋਟ ਨਿਕਲਦੀ ਹੈ ਸੱਠ ਪਰਸੈਂਟ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਅੱਜ ਗੱਲਬਾਤ ਕਰਾਂਗੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ ਨਾਲ। ਗੱਲਬਾਤ ਕਰਦੇ ਹਾਂ ਕਿ ਜੇਕਰ ਗੱਲ ਕਰੀਏ ਪੰਜਾਬ ਦੇ ਹਾਲਾਤਾਂ ਤੇ ਤੇ ਇੱਕ ਇੰਡੀਆ ਲੈਵਲ ਤੇ ਜੋ ਆਪ ਤੇ ਕਾਂਗਰਸ ਤੇ ਅਦਰ ਪਾਰਟੀਆਂ ਦਾ ਗੱਠਜੋੜ ਹੋਇਆ, ਗੱਲਬਾਤ ਕਰਦੇ ਹਾਂ ਰਸ਼ਪਿੰਦਰ ਸਿੰਘ ਰਾਜਾ ਨਾਲ। ਸਤਿ ਸ਼੍ਰੀ ਅਕਾਲ।
ਹਾਂਜੀ, ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ, ਇਹੀ ਸਾਡੀ ਦੁਆ ਹੈ ਸਾਰੇ ਪੰਜਾਬ ਲਈ।
ਰਸ਼ਪਿੰਦਰ ਜੀ, ਠੀਕ ਹੋ?
ਬਹੁਤ ਚੜ੍ਹਦੀ ਕਲਾ, ਤੁਸੀਂ ਸੁਣਾਓ?
ਰਸ਼ਪਿੰਦਰ ਜੀ, ਗੱਲ ਕਰੀਏ ਇੰਡੀਆ ਲੈਵਲ ਦੇ ਗੱਠਜੋੜ ਦੀ ਗੱਲ ਕਰਦੇ ਹਾਂ ਕਿ ਜਦੋਂ ਕੇਜਰੀਵਾਲ ਦੀ ਗੱਲ ਹੋਈ ਸੀ, ਸੱਤਾ ਵਿੱਚ ਆਏ ਸੀ, ਉਹਨਾਂ ਨੇ ਕਿਹਾ ਕਿ ਅਸੀਂ ਭ੍ਰਿਸ਼ਟਾਚਾਰੀ ਜਾਂ ਕੋਈ ਵੀ ਵਿਅਕਤੀ ਹੈ, ਇਹ ਇਸੇ ਨਾਲ ਵੀ ਕੋਈ ਤਾਲਮੇਲ ਨਹੀਂ ਕੀਤਾ ਜਾਵੇਗਾ ਤੇ ਸਾਫ਼ ਸੁਥਰੇ ਅਕਸ ਦੇ ਬੰਦੇ ਹੀ ਪਾਰਟੀ ਵਿੱਚ ਰੱਖੇ ਜਾਣਗੇ।
ਠੀਕ, ਬਿਲਕੁਲ
ਹੁਣ ਤੁਹਾਡਾ ਗੱਠਜੋੜ ਹੋਇਆ, ਜਿਵੇਂ ਕਿ ਈਡੀ ਦੇ ਵੱਡੇ ਗੰਭੀਰ ਦੋਸ਼ ਲੱਗੇ ਨੇ ਸਾਧੂ ਸਿੰਘ ਧਰਮਸੋਤ ਦੇ, ਕਿਵੇਂ ਦੇਖਦੇ ਹੋ ਕਿ?
ਬਿਲਕੁਲ। ਬਿਲਕੁਲ। ਦੇਖੋ, ਜਿੱਦਾਂ ਤੁਸੀਂ ਦੱਸਿਆ, ਗੱਠਜੋੜ ਜਿਹੜਾ ਸਾਡਾ ਉਹ ਆਲ ਇੰਡੀਆ ਲੈਵਲ ਤੇ ਚੱਲ ਰਿਹਾ। ਤੇ ਦੂਜਾ ਆਪਾਂ ਨੂੰ ਇੱਕ ਗੱਲ ਸਮਝਣੀ ਪਊਗੀ, ਗੱਠਜੋੜ, ਸਰਕਾਰ, ਰਾਜਨੀਤੀ, ਇਹ ਸਾਰੇ ਸਾਡੇ ਲੋਕਤੰਤਰ ਦੇ ਥੰਮ੍ਹ ਨੇ। ਸੋ ਸਰਕਾਰਾਂ ਵੀ ਤਾਂ ਹੀ ਚੱਲਣਗੀਆਂ ਜੇ ਲੋਕਤੰਤਰ ਬਚੂਗਾ। ਭ੍ਰਿਸ਼ਟਾਚਾਰੀਆਂ ਨੂੰ ਵੀ ਅਸੀਂ ਜੇਲ੍ਹਾਂ ਅੰਦਰ ਤਾਂ ਹੀ ਸਿੱਟ ਸਕਾਂਗੇ ਜੇ ਲੋਕਤੰਤਰ ਦੇ ਨਾਲ ਆਮ ਆਦਮੀ ਪਾਰਟੀ ਕੋਲ ਜਾਂ ਕਿਸੇ ਹੋਰ ਦੂਜੀ ਪਾਰਟੀ ਕੋਲ ਪਾਵਰਾਂ ਆਉਣਗੀਆਂ, ਸਰਕਾਰਾਂ ਬਣਨਗੀਆਂ।
ਜੀ
ਪਰ ਬੀਜੇਪੀ ਜਿਹੜੀ ਲੋਕ ਮਾਰੂ ਨੀਤੀਆਂ ਦੇ ਨਾਲ ਚੱਲ ਰਹੀ ਹੈ, ਉਹ ਲੋਕਤੰਤਰ ਨੂੰ ਛੱਡ ਕੇ ਅਣਮਨੁੱਖੀ ਤਸੀਹੇ, ਅਣਮਨੁੱਖੀ ਅਧਿਕਾਰ ਤੇ ਮਨੁੱਖਤਾ ਨੂੰ ਪਿੱਛੇ ਛੱਡਦੀ ਹੋਈ ਕੁਛ ਨਵੇਂ ਤਰੀਕੇ ਈਜਾਦ ਕਰ ਲਏ ਉਹਨੇ ਰਾਜਨੀਤੀ ਕਰਨ ਦੇ, ਜਿਹੜੇ ਲੋਕਤੰਤਰ ਲਈ ਖਤਰਾ ਨੇ।
ਜੀ ਜੀ
ਉਹਨਾਂ ਦੇ ਮੁਤਾਬਕ ਉਹ ਪੂਰੇ ਦੇਸ਼ ਤੇ ਰਾਜ ਕਰਨਾ ਚਾਹੁੰਦੀ ਹੈ।
ਜੀ
ਤੇ ਰਾਜ ਕਰਨਾ ਮਾੜੀ ਗੱਲ ਨਹੀਂ, ਲੋਕਤੰਤਰ ਜੇ ਲੋਕ ਉਹਨਾਂ ਨੂੰ ਰਾਜ ਕਰਨ ਦਾ ਮੌਕਾ ਦਿੰਦੇ ਨੇ ਤਾਂ ਰਾਜ ਕਰਨ, ਪਰ ਜਿਹੜਾ ਉਹ ਧੱਕੇ ਨਾਲ ਰਾਜ ਲੈਣਾ ਚਾਹੁੰਦੇ ਨੇ, ਆਮ ਲੋਕਾਂ ਦੇ ਲੀਡਰਾਂ ਨੂੰ ਡਰਾਉਣਾ ਚਾਹੁੰਦੇ ਨੇ, ਧਮਕਾਉਣਾ ਚਾਹੁੰਦੇ ਨੇ, ਜਿਵੇਂ ਸਤਿੰਦਰ ਜੈਨ ਅਠਾਰਾਂ ਮਹੀਨਿਆਂ ਤੋਂ ਜੇਲ੍ਹ 'ਚ ਨੇ, ਮਨੀਸ਼ ਸਿਸੋਦੀਆ 'ਚ ਜੇਲ੍ਹ 'ਚ ਨੇ, ਪੰਜਾਬ ਦੇ ਲੀਡਰ ਜਿਵੇਂ ਤੁਸੀਂ ਦੱਸਿਆ ਉਹਨਾਂ ਨੂੰ ਵੀ ਈਡੀ ਦੇ ਨੋਟਿਸ ਆ ਰਹੇ ਨੇ ਬੀਜੇਪੀ ਦੀ ਸਰਕਾਰ ਵੱਲੋਂ।
ਜੀ ਹੂੰ ਹੂੰ ਹੂੰ
ਸੋ ਅਠਾਰਾਂ ਮਹੀਨਿਆਂ 'ਚ ਕੋਈ ਪ੍ਰੂਫ ਸਾਬਤ ਨਹੀਂ ਹੁੰਦਾ, ਕੋਈ ਰਿਕਵਰੀ ਨਹੀਂ ਹੁੰਦੀ।
ਹੂੰ
ਸੰਜੇ ਸਿੰਘ ਐਮਪੀ ਸਾਡੇ ਲੋਕਤੰਤਰ ਦੀ ਮਾਣ ਮਰਿਆਦਾ, ਇੱਕ ਐਮਪੀ ਮੈਂਬਰ ਆਫ ਪਾਰਲੀਮੈਂਟ, ਉਹਨੂੰ ਚੱਕ ਕੇ ਤੁਸੀਂ ਅੰਦਰ ਸਿੱਟਤਾ।
ਹੂੰ ਹੂੰ
ਇਹ ਲੋਕਤੰਤਰ ਦਾ ਘਾਣ ਕਰਨ ਤੇ ਤੁਲੀ ਹੋਈ ਹੈ ਬੀਜੇਪੀ। ਸੋ ਬੀਜੇਪੀ ਨੂੰ ਇਸ ਕੰਮ ਕਰਨ ਤੋਂ ਰੋਕਣ ਲਈ, ਲੋਕਤੰਤਰ ਨੂੰ ਬਚਾਉਣ ਲਈ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣਾ ਪਊਗਾ, ਇਕਮੁੱਠ ਹੋਣਾ ਪਊਗਾ ਤੇ ਆਪਸੀ ਭੇਦਭਾਵ ਪਿੱਛੇ ਛੱਡ ਕੇ ਇਕੱਠੇ ਹੋ ਕੇ ਬੀਜੇਪੀ ਦਾ ਸਾਹਮਣਾ ਕਰਨਾ ਅੱਜ ਸਮੇਂ ਦੀ ਮੁੱਖ ਜ਼ਰੂਰਤ ਹੈ।
ਹੂੰ
ਤੇ ਦੂਜੀ ਰਹੀ ਗੱਲ, ਤੁਸੀਂ ਕਿਹਾ ਵੀ ਸਾਧੂ ਸਿੰਘ ਧਰਮਸੋਤ ਦੀ ਕਿਵੇਂ ਗੱਲ ਕਰਦੇ ਹੋ। ਸੋ ਦੇਖੋ, ਗੱਠਜੋੜ ਦਾ ਮਤਲਬ ਇਹ ਨਹੀਂ ਕਿ ਭ੍ਰਿਸ਼ਟਾਚਾਰੀਆਂ ਨੂੰ ਭ੍ਰਿਸ਼ਟਾਚਾਰ ਕਰਨ ਦੀ ਖੁੱਲ੍ਹ ਹੋਊਗੀ।
ਹੂੰ
ਤਾਂ ਇੱਥੋਂ ਇਹ ਸਾਫ਼ ਹੋ ਗਿਆ ਕਿ ਗੱਠਜੋੜ ਵੀ ਕਰਾਂਗੇ ਪਰ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਾਂਗੇ ਵੀ ਨਹੀਂ। ਇਹ ਵੀ ਸਾਡੀ ਆਮ ਆਦਮੀ ਪਾਰਟੀ ਦੀ ਨੀਤੀ ਦਾ ਇੱਕ ਹਿੱਸਾ ਹੈ।
ਹੂੰ ਹੂੰ ਜੇਕਰ ਗੱਲ ਕਰੀਏ ਬੈਲਟ ਪੇਪਰ ਦੀ ਗੱਲ ਕਰਦੇ ਹਾਂ ਆਪਾਂ, ਮੁੱਖ ਮੰਤਰੀ ਸਾਹਿਬ ਦਾ ਬਿਆਨ ਲੱਗਿਆ ਸੀ ਕਿ ਕਿ ਪੀਐਮ ਮੋਦੀ ਸਾਹਿਬ ਕਿਉਂ ਭੱਜਦੇ ਨੇ, ਕਿ ਈਵੀਐਮ ਮਸ਼ੀਨਾਂ ਦੀ ਬਜਾਏ ਬੈਲਟ ਪੇਪਰਾਂ ਤੋਂ ਕਿਉਂ ਭੱਜਦੇ ਨੇ?
ਦੇਖੋ, ਇਹ ਜਿਹੜਾ ਮਸਲਾ ਹੈ, ਇਹ ਰਾਜਨੀਤਿਕ ਪਾਰਟੀਆਂ ਵੱਖ-ਵੱਖ ਪਲੇਟਫਾਰਮਾਂ ਦੇ ਥਰੂ ਸੁਪਰੀਮ ਕੋਰਟ 'ਚ ਵੀ ਚੱਕ ਚੁੱਕੀਆਂ ਨੇ।
ਹੂੰ।
ਇਹ ਫੈਸਲਾ ਚੋਣ ਕਮਿਸ਼ਨ ਨੇ ਕਰਨਾ ਤੇ ਚੋਣ ਕਮਿਸ਼ਨ ਦੀ ਇੱਕ ਡਿਊਟੀ ਬਣਦੀ ਆ ਕਿ ਉਹ ਦੇਸ਼ ਦੇ ਲੋਕਾਂ ਨੂੰ, ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਸੰਤੁਸ਼ਟੀ ਕਰਾਉਣ ਕਿ ਜਿਹੜੀ ਵੀ ਚੋਣ ਪ੍ਰਕਿਰਿਆ ਉਹ ਅਪਣਾ ਰਹੇ ਨੇ, ਚਾਹੇ ਉਹ ਈ ਵੀ ਐਮ ਹੋਵੇ, ਚਾਹੇ ਬੈਲਟ ਪੇਪਰ ਹੋਣ, ਚਾਹੇ ਵੀਵੀਪੈਟ ਦਾ ਇੱਕ ਮਸਲਾ ਚੱਲ ਰਿਹਾ।
ਹੂੰ। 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 ਹੂੰ।
ਸੋ ਚੋਣ ਕਮਿਸ਼ਨ ਦੀ ਜ਼ਿੰਮੇਵਾਰੀ ਆ ਕਿ ਉਹ ਸਾਰਿਆਂ ਨੂੰ ਲੋਕਤੰਤਰ ਦੇ ਵਿੱਚ ਲੋਕਾਂ ਦੀ ਸੰਤੁਸ਼ਟੀ ਜ਼ਰੂਰੀ ਆ। ਸੋ ਚੋਣ ਕਮਿਸ਼ਨ ਨੂੰ ਬੇਨਤੀ ਕਰ ਸਕਦੇ ਹਾਂ ਕਿ ਉਹ ਲੋਕਾਂ ਦੀਆਂ ਉਮੀਦਾਂ 'ਤੇ ਖਰਾ ਉਤਰੇ। ਸਾਡੀਆਂ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਨੇ, ਖੇਤਰੀ ਪਾਰਟੀਆਂ ਨੇ ਤੇ ਸਾਡੇ ਦੇਸ਼ ਦੀ ਜਨਤਾ ਜਿਹੜੀ ਵੋਟ ਪਾਉਂਦੀ ਆ, ਉਹਦੀ ਸੰਤੁਸ਼ਟੀ ਕਰਵਾਉਣ, ਚਾਹੇ ਉਹ ਈ ਵੀ ਐਮ ਦੇ ਨਾਲ ਕਰਵਾਉਣ, ਚਾਹੇ ਉਹ ਬੈਲਟ ਪੇਪਰ ਦੇ ਨਾਲ ਕਰਾਉਣ, ਜਿਹੜੀ ਸੰਤੁਸ਼ਟੀ ਆ ਉਹ ਆਮ ਜਨਤਾ ਦੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ।
ਹੂੰ। ਜੇਕਰ ਮੰਗ ਕਿਉਂ ਕੀਤੀ ਹੈ, ਜਿਵੇਂ ਕਿ ਆਪਾਂ ਗੱਲ ਕਰੀਏ ਬੈਲਟ ਪੇਪਰ ਦੀ ਮੰਗ ਕਿਉਂ ਕੀਤੀ ਹੈ, ਕਿ ਕੋਈ ਇਹਦੇ 'ਚ ਘਪਲੇ ਦੀ ਗੱਲ ਕਰਦੇ ਜਿਵੇਂ?
ਨਹੀਂ ਨਹੀਂ, ਦੇਖੋ, ਮੰਗ ਦਾ ਮਤਲਬ ਇਹ ਹੁੰਦਾ ਜਦੋਂ ਆਮ ਲੋਕਾਂ ਦੀਆਂ ਉਮੀਦਾਂ ਕੁਝ ਹੋਰ ਹੁੰਦੀਆਂ ਨੇ, ਨਤੀਜੇ ਕੁਝ ਹੋਰ ਆਉਂਦੇ ਨੇ।
ਹੂੰ। ਹੂੰ।
ਸੋ ਕਿਤੇ ਕਿਤੇ ਦੇਖਣ ਨੂੰ ਲੱਗਦਾ ਜਿੱਥੇ ਬੀਜੇਪੀ ਦੀ ਵੋਟ ਹੁੰਦੀ ਹੈ ਦਸ ਪਰਸੈਂਟ, ਪਰ ਈ ਵੀ ਐਮ ਚੋਂ ਵੋਟ ਨਿਕਲਦੀ ਹੈ ਸੱਠ ਪਰਸੈਂਟ।
ਹੂੰ। ਹੂੰ।
ਸੋ ਕਿਤੇ ਕਿਤੇ ਲੋਕਾਂ ਦੇ ਮਨ 'ਚ ਸ਼ੰਕਾ ਆਉਂਦਾ ਕਿ ਬੀਜੇਪੀ ਦੀ ਰੈਲੀ 'ਚ ਪੰਜਾਹ ਬੰਦੇ ਗਏ ਸੀ ਤਾਂ ਇਹਨਾਂ ਦੀ ਉੱਥੋਂ ਵੋਟ ਪੰਜਾਹ ਹਜ਼ਾਰ ਕਿਵੇਂ ਨਿਕਲ ਆਈ?
ਹੂੰ।
ਸੋ ਇਹ ਲੋਕਾਂ ਦੇ ਸ਼ੰਕੇ ਨੇ।
ਹੂੰ।
ਸੋ ਪੋਲੀਟੀਕਲ ਪਾਰਟੀਆਂ, ਅਸੀਂ ਵਿਰੋਧੀ ਧਿਰ 'ਚ ਹਾਂ, ਜੇ ਕੇਂਦਰ ਦੀ ਸਰਕਾਰ ਤੁਸੀਂ ਦੇਖੋ, ਅਸੀਂ ਕੇਂਦਰ ਦੇ ਵਿੱਚ ਅਸੀਂ ਵਿਰੋਧੀ ਧਿਰ 'ਚ ਹਾਂ।
ਹੂੰ। ਹੂੰ।
ਸੋ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੀ ਲੋਕਾਂ ਦੀ ਆਵਾਜ਼ ਆ ਉਹ ਹਰ ਉਸ ਪਲੇਟਫਾਰਮ ਤੱਕ ਰੱਖੀ ਜਾਵੇ। ਜੇ ਲੋਕ ਚਾਹੁੰਦੇ ਨੇ, ਜੇ ਲੋਕਾਂ ਦੀ ਆਵਾਜ਼ ਆ ਕਿ ਬੈਲਟ ਪੇਪਰ ਨਾਲ ਇਲੈਕਸ਼ਨ ਕਰਾਈ ਜਾਵੇ, ਤਾਂ ਲੋਕਾਂ ਦੀ ਆਵਾਜ਼ ਚੱਕਣੀ ਸਾਡੇ ਮੁੱਖ ਮੰਤਰੀ ਦਾ ਵੀ ਫਰਜ਼ ਆ, ਸਾਡੇ ਐਮ ਐਲ ਏਆਂ ਦਾ ਵੀ ਫਰਜ਼ ਆ, ਸਾਡੇ ਮੈਂਬਰ ਆਫ ਪਾਰਲੀਮੈਂਟਾਂ ਦਾ ਵੀ ਫਰਜ਼ ਆ ਤੇ ਸਾਡੇ ਅਹੁਦੇਦਾਰ ਹਰ ਪਾਰਟੀ, ਚਾਹੇ ਖੇਤਰੀ ਪਾਰਟੀ ਹੈ, ਚਾਹੇ ਕੋਈ ਨੈਸ਼ਨਲ ਪਾਰਟੀ, ਉਹਨਾਂ ਦਾ ਫਰਜ਼ ਬਣਦਾ ਲੋਕਾਂ ਦੀ ਆਵਾਜ਼ ਨੂੰ ਉੱਤੇ ਤੱਕ ਲੈ ਕੇ ਜਾਣਾ।
ਹੂੰ। ਹੂੰ। ਰਾਜਾ ਜੀ, ਲਾਸਟ ਸਵਾਲ ਹੈ ਮੇਰਾ ਕਿ ਜਿਹੜਾ ਕਿ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਕਿ ਧਾਰਮਿਕ ਜਿਹੜੇ ਚੋਣ ਨਿਸ਼ਾਨ ਨੂੰ ਧਾਰਮਿਕ ਮੁੱਦਿਆਂ ਤੇ ਲੈ ਕੇ ਜਾਣਾ, ਕੀ ਦੇਖਦੇ ਹੋ?
ਸੋ ਜਿਵੇਂ ਅਕਾਲੀ ਦਲ ਦੀ ਸਿਆਸਤ ਆਪਾਂ ਨੇ ਸ਼ੁਰੂ ਤੋਂ ਦੇਖੀ ਹੈ ਕਿ ਬਹੁਤ ਜ਼ਿਆਦਾ ਉਸੇ ਰਾਹ 'ਤੇ ਜਿਵੇਂ ਹੁਣ ਬੀਜੇਪੀ ਤੁਰ ਪਈ ਕਿ ਇੱਕ ਰਾਮ ਮੰਦਰ, ਇੱਕ ਧਾਰਮਿਕ ਪ੍ਰੋਗਰਾਮ ਨੂੰ ਬੀਜੇਪੀ ਨੇ ਆਪਣਾ ਪ੍ਰੋਗਰਾਮ ਬਣਾ ਲਿਆ, ਇੱਕ ਆਪਣਾ ਈਵੈਂਟ, ਪਾਰਟੀ ਦਾ ਈਵੈਂਟ ਬਣਾ ਕੇ ਉਹਦਾ ਪ੍ਰਚਾਰ ਕਰਨਾ ਸ਼ੁਰੂ ਕਰਤਾ।
ਹੂੰ। ਹੂੰ। ਹੂੰ।
ਸੋ ਅਕਾਲੀ ਦਲ ਇਹ ਪਿਛਲੇ ਵੀਹ ਤੀਹ ਸਾਲਾਂ ਤੋਂ ਇਹ ਚੀਜ਼ਾਂ ਕਰਦਾ ਆ ਰਿਹਾ, ਪੰਜਾਹ ਸਾਲਾਂ ਤੋਂ ਇਹ ਚੀਜ਼ਾਂ ਕਰਦਾ ਆ ਰਿਹਾ ਕਿ ਉਹ ਧਾਰਮਿਕ ਮਸਲਿਆਂ ਨੂੰ ਪਾਰਟੀ ਦੇ ਪ੍ਰੋਗਰਾਮ ਬਣਾ ਕੇ ਪੇਸ਼ ਕਰਦਾ ਰਿਹਾ।
ਹੂੰ। ਹੂੰ।
ਉਸੇ ਵਿੱਚੋਂ ਇੱਕ ਉਸੇ ਸੋਚ, ਉਸੇ ਮਾਨਸਿਕਤਾ ਦੇ ਵਿੱਚੋਂ ਉਪਜਿਆ ਹੋਇਆ ਇੱਕ ਬਿਆਨ ਆਇਆ ਕਿ ਜਿਹੜੀ ਬਾਬੇ ਨਾਨਕ ਦੀ ਤੱਕੜੀ ਆ ਉਹ ਅਕਾਲੀ ਦਲ ਦੀ ਤੱਕੜੀ ਆ।
ਹੂੰ।
ਸੋ ਅਕਾਲੀ ਦਲ ਹੋਂਦ ਵਿੱਚ ਆਉਂਦਾ ਸੌ ਸਾਲ ਪਹਿਲਾਂ, ਬਾਬਾ ਨਾਨਕ ਪੰਜ ਸੌ ਛੇ ਸੌ ਸਾਲ ਪਹਿਲਾਂ ਧਰਤੀ ਤੇ ਆਏ ਨੇ ਤੇ ਪੂਰੀ ਮਨੁੱਖਤਾ ਨੂੰ ਸੰਦੇਸ਼ ਦੇ ਕੇ ਗਏ ਨੇ।
ਹੂੰ।
ਤਾਂ ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਬਾਬਾ ਨਾਨਕ ਕਿਸੇ ਇੱਕ ਪੋਲੀਟੀਕਲ ਪਾਰਟੀ ਨਾਲ ਬੰਨੇ ਹੋਏ ਨਹੀਂ ਹੈਗੇ।
ਹੂੰ।
ਉਹਨਾਂ ਦੀ ਤੱਕੜੀ, ਉਹਨਾਂ ਦੀ ਤੱਕੜੀ ਨਾਲ ਜੁੜੀਆਂ ਹੋਈਆਂ ਜਿਹੜੀਆਂ ਕਹਾਣੀਆਂ ਨੇ, ਜਿਹੜੀ ਸੱਚਾਈ ਆ, ਜਿਹੜਾ ਮੈਸੇਜ ਆ, ਜਿਹੜਾ ਲੋਕਾਂ ਨੂੰ ਤੱਕੜੀ ਦੇ ਨਾਲ ਉਹਨਾਂ ਨੇ ਇੱਕ ਮੈਸੇਜ ਦਿੱਤਾ ਸੀ, ਉਹ ਇੱਕ ਪੋਲੀਟੀਕਲ ਪਾਰਟੀ ਜਿਹਨੂੰ ਲੋਕਾਂ ਨੇ ਨਕਾਰਤਾ, ਤਾਂ ਬੀਬੀ ਨੂੰ ਇਹ ਕਹਿੰਦੇ ਸ਼ਰਮ ਨਹੀਂ ਆਈ ਕਿ ਲੋਕਾਂ ਨੇ ਬਾਬੇ ਨਾਨਕ ਦੀ ਤੱਕੜੀ ਨੂੰ ਹਰਾਤਾ?
ਹੂੰ। ਹੂੰ।
ਉਹਨੂੰ ਕੀ ਲੱਗਦਾ ਕਿ ਬਾਬੇ ਨਾਨਕ ਦੀ ਤੱਕੜੀ ਕਦੇ ਹਾਰ ਸਕਦੀ ਆ?
ਹੂੰ। ਹੂੰ।
ਸੋ ਇਹਨਾਂ ਚੀਜ਼ਾਂ ਤੋਂ ਸਿਆਸਤ ਨੂੰ ਦੂਰ ਰਹਿਣਾ ਚਾਹੀਦਾ, ਧਾਰਮਿਕ ਚਿੰਨ੍ਹਾਂ ਨੂੰ।
ਤੇ ਕਾਂਗਰਸ ਕਾਂਗਰਸ ਵੀ ਹੱਥ ਪੰਜਾ ਕਹਿੰਦੀ ਹੈ ਕਿ ਬਾਬੇ ਨਾਨਕ ਦਾ।
ਦੇਖੋ, ਇਹ ਉਹਨਾਂ ਦੀ ਸੌੜੀ ਮਾਨਸਿਕਤਾ ਹੈ। ਇਹ ਹੱਥ ਪੰਜੇ, ਇਹ ਤੱਕੜੀਆਂ, ਇਹ ਤੁਹਾਡੇ ਚੋਣ ਨਿਸ਼ਾਨ ਨੇ, ਇਹ ਤੁਹਾਡੇ ਨਹੀਂ, ਕੱਲ੍ਹ ਨੂੰ ਕਿਸੇ ਹੋਰ ਪੋਲੀਟੀਕਲ ਪਾਰਟੀ ਕੋਲ ਚਲੇ ਜਾਣਗੇ।
ਹੂੰ ਹੂੰ
ਅਕਾਲੀ ਦਲ ਕੋਲ ਅੱਜ ਦੋ ਸੀਟਾਂ ਮੈਂਬਰ ਪਾਰਲੀਮੈਂਟ ਦੀਆਂ, ਦੋ ਤਿੰਨ ਐਮ ਐਲ ਏ ਨੇ। ਹੋ ਸਕਦਾ ਅਗਲੇ ਪੰਜ ਦਸ ਸਾਲਾਂ 'ਚ ਇਹ ਜ਼ੀਰੋ ਜ਼ੀਰੋ 'ਤੇ ਆ ਜਾਣ, ਜਿਵੇਂ ਦਿੱਲੀ 'ਚ ਕਾਂਗਰਸ ਪਾਰਟੀ ਦੀ ਹਾਲਤ ਆ। ਹੋ ਸਕਦਾ ਇਹ ਚੋਣ ਨਿਸ਼ਾਨ ਕਿਸੇ ਹੋਰ ਨੂੰ ਮਿਲ ਜਾਵੇ, ਫਿਰ ਕੀ ਕਹਿਣਗੇ ਇਹ ਵੀ ਬਾਬੇ ਨਾਨਕ ਦੀ ਤੱਕੜੀ ਹੁਣ ਫਲਾਣੇ ਵਾਲੇ ਲੈ ਗਏ।
ਹੂੰ ਹੂੰ
ਸੋ ਕਾਂਗਰਸ ਜਿਹੜੀ ਪੋਜੀਸ਼ਨ ਕਾਂਗਰਸ ਦੀ ਵੀ ਹੌਲੀ ਹੌਲੀ ਬਣਦੀ ਜਾ ਰਹੀ ਹੈ।
ਹੂੰ
ਜਿਵੇਂ ਤੁਸੀਂ ਦੇਖਿਆ ਹੋਣਾ ਮਹਾਰਾਸ਼ਟਰ ਵਿੱਚ ਜਿਹੜਾ ਚੋਣ ਨਿਸ਼ਾਨ ਸੀਗਾ ਉਹ ਸ਼ਿੰਦੇ ਗਰੁੱਪ ਨੂੰ ਅਲਾਟ ਹੋ ਗਿਆ, ਊਧਵ ਠਾਕਰੇ ਵਾਲਾ।
ਹੂੰ
ਤੋ ਇਹ ਚੋਣ ਨਿਸ਼ਾਨ ਨੇ, ਇਹਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਹਾਂ, ਲੋਕਾਂ ਨੂੰ ਬਲੈਕਮੇਲ ਕਿਵੇਂ ਕਰਨਾ, ਸੋ ਇਹ ਲੋਕ ਲੋਕਾਂ ਨੂੰ ਬਲੈਕਮੇਲ, ਧਾਰਮਿਕ ਤੌਰ ਤੇ ਉਹਨਾਂ ਦੇ ਸੈਂਟੀਮੈਂਟਾਂ ਨੂੰ ਬਲੈਕਮੇਲ ਕਰਕੇ ਆਪਣੀ ਰਾਜਨੀਤੀ ਚਮਕਾਉਣਾ ਚਾਹੁੰਦੇ ਨੇ। ਇਹ ਵਿਕਾਸ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਇਹ ਇਹ ਨਹੀਂ ਦੱਸਦੇ ਅਸੀਂ ਕੰਮ ਕੀ ਕਰੇ ਨੇ।
ਹੂੰ ਹੂੰ
ਸੋ ਕੰਮ ਦੱਸੋ, ਕੰਮ ਗਿਣਾਓ, ਰਾਜਨੀਤੀ ਕਰੋ ਜੀ ਸਦਕੇ ਕਰੋ, ਇਹ ਹੱਕ ਆ ਸਾਰਿਆਂ ਦਾ, ਪਰ ਧਰਮ ਨੂੰ, ਧਰਮ ਦੇ ਚਿੰਨ੍ਹਾਂ ਨੂੰ ਰਾਜਨੀਤੀ ਲਈ, ਆਪਣੀ ਸੌੜੀ ਸਿਆਸਤ ਲਈ ਨਾ ਵਰਤੋ। ਸਭ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਧਰਮ ਨੂੰ ਰਾਜਨੀਤੀ ਤੋਂ ਦੂਰ ਰੱਖੀਏ।
ਰਾਜਨੀਤੀ ਤੋਂ ਦੂਰ ਰੱਖਣਾ ਚਾਹੀਦਾ, ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਪਰ ਜੇਕਰ ਗੱਲ ਕਰੀਏ ਕਿ ਹਰੇਕ ਇਹ ਜਿਵੇਂ ਤੁਸੀਂ ਕਿਹਾ ਕਿ ਰਾਮ ਮੰਦਰ ਦੀ ਗੱਲ ਕੀਤੀ ਹੈ ਕਿ ਉਹ ਵੀ ਇੱਕ ਇਵੈਂਟ ਬਣਾ ਲਿਆ ਮੋਦੀ ਮੋਦੀ ਨੇ, ਇਹ ਕਿਵੇਂ ਉਹ ਚੀਜ਼ਾਂ ਕਿਵੇਂ ਆਉਣਗੀਆਂ?
ਬਿਲਕੁਲ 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 ਬਿਲਕੁਲ। ਦੇਖੋ, ਉਸੇ ਲਈ ਤਾਂ ਮੈਂ ਪਹਿਲਾਂ ਬੋਲ ਕੇ ਹਟਿਆ ਕਿ ਜਿਹੜੀ ਇਹ ਲੜਾਈ ਆਪਾਂ ਨੂੰ ਲੜਨੀ ਪਊਗੀ। ਦੇਖੋ, ਬੀਜੇਪੀ ਨੇ ਜਿਹੜਾ ਇਵੈਂਟ ਬਣਾਇਆ, ਜਿੰਨੇ ਚਾਰ ਸ਼ੰਕਰਾਚਾਰੀਆਂ ਨੇ, ਸ਼ੰਕਰਾਚਾਰੀਆ ਇੱਕ ਉਹ ਉਪਾਧੀ ਹੈ ਜਿਵੇਂ ਸਾਡੇ ਅਕਾਲ ਤਖਤ ਦੇ ਜਥੇਦਾਰ ਹੁੰਦੇ ਨੇ, ਉਹਨਾਂ ਦੀ ਇੱਕ ਮਾਣ ਮਰਿਆਦਾ, ਇੱਕ ਇੱਕ ਅਹੁਦਾ ਹੈ, ਇੱਕ ਸਮਾਜ ਵਿੱਚ ਉਹਨਾਂ ਪ੍ਰਤੀ ਸ਼ਰਧਾ ਹੈ ਅਤੇ ਉਹਨਾਂ ਦਾ ਜਿਹੜਾ ਫੈਸਲਾ ਉਹ ਅਟੱਲ ਮੰਨਿਆ ਜਾਂਦਾ ਸਿੱਖ ਕੌਮ 'ਚ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹਿੰਦੂ ਸਮਾਜ 'ਚ ਸ਼ੰਕਰਾਚਾਰੀਆ ਦਾ ਜਿਹੜਾ ਅਹੁਦਾ ਬਹੁਤ ਮਹਾਨ ਅਹੁਦਾ ਹੈ।
ਹੂੰ
ਸੋ ਤੁਸੀਂ ਨੋਟ ਕਰੋ, ਸ਼ੰਕਰਾਚਾਰੀਆ ਜੀ ਦੇ ਬਿਆਨ ਸੁਣੋ, ਉਹਨਾਂ ਦੀਆਂ ਸਟੇਟਮੈਂਟਾਂ ਸੁਣੋ, ਉਹ ਬੀਜੇਪੀ ਦੇ ਇਸ ਕਰਕੇ ਖਿਲਾਫ ਨਹੀਂ ਕਿ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਇਵੈਂਟ ਬਣਾਇਆ, ਉਹ ਇਸ ਕਰਕੇ ਖਿਲਾਫ ਨੇ ਕਿ ਇੱਥੇ ਬਹੁਤ ਸਾਰੇ ਕਾਰਜਕ੍ਰਮ ਇਹੋ ਜਿਹੇ ਹੋ ਰਹੇ ਨੇ ਜਿਹੜੇ ਉਹਨਾਂ ਦੀ ਸ਼ਾਸਤਰਾਂ ਦੀਆਂ ਜਿਹੜੀਆਂ ਵਿਧੀਆਂ ਨੇ ਉਹਦੇ ਖਿਲਾਫ ਹੋ ਰਹੇ ਨੇ।
ਹੂੰ ਹੂੰ
ਸੋ ਹਰ ਇੱਕ ਧਾਰਮਿਕ ਇਨਸਾਨ ਦੀ ਡਿਊਟੀ ਆ, ਜਿਵੇਂ ਅਸੀਂ ਰਾਜਨੀਤਿਕ ਲੋਕ ਹਾਂ, ਰਾਜਨੀਤੀ ਜੇ ਕੁਛ ਗਲਤ ਹੁੰਦਾ ਤਾਂ ਸਾਨੂੰ ਬੋਲਣਾ ਪੈਂਦਾ।
ਹੂੰ ਹੂੰ
ਉਹ ਧਾਰਮਿਕ ਲੋਕ ਨੇ, ਜੇ ਧਰਮ ਦੇ ਵਿੱਚ ਸ਼ਾਸਤਰਾਂ ਦੇ ਖਿਲਾਫ ਕੋਈ ਚੀਜ਼ ਹੁੰਦੀ ਹੈ ਤਾਂ ਸ਼ੰਕਰਾਚਾਰੀਆ ਜੀ ਨੂੰ ਬੋਲਣਾ ਪੈਂਦਾ ਤੇ ਉਹ ਬੋਲ ਵੀ ਰਹੇ ਨੇ।
ਹੂੰ ਹੂੰ
ਸੋ ਬੀਜੇਪੀ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਤੁਸੀਂ ਸ਼ੰਕਰਾਚਾਰੀਆ ਜੀ ਨੂੰ ਨਾਲ ਲੈ ਕੇ ਨਹੀਂ ਚੱਲ ਸਕਦੇ, ਜਿਹੜਾ ਜਿਨ੍ਹਾਂ ਨੇ ਹੁਣ ਤੱਕ ਧਰਮ ਦੀਆਂ ਬਾਗਡੋਰਾਂ ਸੰਭਾਲ ਕੇ ਰੱਖੀਆਂ ਨੇ ਤੇ ਹਿੰਦੂ ਧਰਮ ਲਈ ਉਹ ਇੱਕ ਡਿਊਟੀ ਨਿਭਾ ਰਹੇ ਨੇ, ਇੱਕ ਪ੍ਰਮਾਤਮਾ ਵੱਲੋਂ ਬਖਸ਼ੀ, ਲੋਕਾਂ ਵੱਲੋਂ ਬਖਸ਼ੀ ਸੇਵਾ ਨਿਭਾ ਰਹੇ ਨੇ।
ਹੂੰ ਹੂੰ
ਸੋ ਬੀਜੇਪੀ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹ ਸ਼ੰਕਰਾਚਾਰੀਆ ਜੀ ਨੂੰ ਇਗਨੋਰ ਕਰਕੇ ਉਹਨਾਂ ਦੇ ਖਿਲਾਫ ਨਕਲੀ ਸ਼ੰਕਰਾਚਾਰੀਆ ਪੈਦਾ ਕਰਕੇ, ਇਹ ਬਹੁਤ ਬੜਾ ਮਸਲਾ ਜਿਹੜਾ ਆਉਣ ਵਾਲੇ ਸਮੇਂ 'ਚ ਨਿਕਲ ਕੇ ਬਾਹਰ ਆਊਗਾ।
ਹੂੰ
ਜਦੋਂ ਬੀਜੇਪੀ ਸੱਤਾ ਤੋਂ ਬਾਹਰ ਜਾਊਗੀ ਉਦੋਂ ਬੀਜੇਪੀ ਦੇ ਘਪਲੇ ਵੀ ਸਾਹਮਣੇ ਆਉਣਗੇ ਤੇ ਬੀਜੇਪੀ ਨੇ ਜਿਹੜੀ ਧਰਮ 'ਚ ਘੁਸਪੈਠ ਕਰੀ ਹੈ, ਨਕਲੀ ਸ਼ੰਕਰਾਚਾਰੀਆ ਬਣਾਏ ਨੇ, ਨਕਲੀ ਸੰਤ ਬਣਾਏ ਨੇ, ਨਕਲੀ ਮਹੰਤ ਬਣਾਏ ਨੇ, ਨਕਲੀ ਮਹਾਤਮਾ ਬਣਾ ਕੇ ਆਪਣੀ ਪਾਰਟੀ ਦਾ ਪ੍ਰਚਾਰ ਕਰਾਉਣਾ ਸ਼ੁਰੂ ਕਰਿਆ। ਬਹੁਤ
ਗੰਭੀਰ ਗੰਭੀਰ ਦੋਸ਼ ਲਾ ਰਹੇ, ਵੱਡੇ ਗੰਭੀਰ ਦੋਸ਼।
ਇਹ ਦੋਸ਼ ਨਹੀਂ, ਇਹ ਸੱਚਾਈ ਆ। ਜੱਦਣ ਬੀਜੇਪੀ ਸੱਤਾ ਤੋਂ ਬਾਹਰ ਗਈ, ਇਹ ਨਕਲੀ ਸੰਤ, ਨਕਲੀ ਮਹਾਤਮਾ ਦੇ ਕੱਚੇ ਚਿੱਠੇ ਸਭ ਦੇ ਸਾਹਮਣੇ ਆਉਣਗੇ।
ਹੂੰ
ਜਿਵੇਂ ਕੁਛ ਮਹਾਂਪੁਰਸ਼ ਜੇਲ੍ਹਾਂ ਦੀ ਹਵਾ ਖਾ ਰਹੇ ਨੇ, ਜਿਹੜੇ ਅੱਜ ਬੀਜੇਪੀ ਦੇ ਗੁਣਗਾਨ, ਜਿਨ੍ਹਾਂ ਦਾ ਕੰਮ ਧਾਰਮਿਕ ਦਾ ਗੁਣਗਾਨ ਕਰਨਾ ਨਹੀਂ, ਕਿਸੇ ਧਰਮ ਦੀ ਭਲਾਈ ਕਰਨਾ ਨਹੀਂ, ਸਿਰਫ ਬੀਜੇਪੀ ਦੇ ਲੀਡਰਾਂ ਦਾ ਗੁਣਗਾਨ ਕਰਨਾ ਜਿਨ੍ਹਾਂ ਦਾ ਕਰਮ ਬਣ ਗਿਆ, ਉਹ ਲੋਕਾਂ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਊਗੀ।
ਹੂੰ ਹੂੰ
ਤੁਸੀਂ ਸਮਾਂ ਆਉਣ ਦਿਓ, ਆਪਾਂ ਇੱਦਾਂ ਹੀ ਬੈਠ ਕੇ ਗੱਲ ਕਰਾਂਗੇ। ਤੁਹਾਨੂੰ ਮੈਂ ਬਾਏ ਨੇਮ ਗਿਣਾਊਂਗਾ ਕਿਹੜੇ ਕਿਹੜੇ ਬੰਦੇ ਜਿਹੜੇ ਬੀਜੇਪੀ ਦੇ ਨਕਲੀ ਸੰਤ ਬਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਸੀ, ਉਹ ਸਲਾਖਾਂ ਦੇ ਪਿੱਛੇ ਹੋਣਗੇ।
ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ, ਜਿਨ੍ਹਾਂ ਵੱਲੋਂ ਭਾਜਪਾ ਦੇ ਗੰਭੀਰ ਦੋਸ਼ ਵੀ ਲਾਏ ਗਏ ਨੇ। ਉੱਥੇ ਇਹਨਾਂ ਵੱਲੋਂ ਕਿਹਾ ਗਿਆ ਕਿ ਧਰਮ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।